ਕੁਲਬੀਰ ਸਿੰਘ ਕੌੜਾ ਦੀ ਪੁਸਤਕ ਤੇ ਸਿੱਖ ਵੀ ਨਿਗਲਿਆ ਗਿਆ ਵਿੱਚੋਂ ਜੈਨ ਧਰਮ, ਅੰਕ 5। ਹਰੀਸ਼ ਦੀ ਇਹ ਗੱਲ ਬਿਲਕੁਲ ਸੱਚੀ ਸੀ। ਹੁਣ 1995 ਵਿੱਚ ਪੋਪ ਨੇ ਗਲੈਲੀਓ ਦੀ ਰੂਹ ਕੋਲੋਂ ਮਾਫੀ ਮੰਗੀ ਹੈ ਕਿ ਭਰਾਵਾ, ਤੈਨੂੰ ਫਾਂਸੀ ਦੇਣੀ ਗਲਤ ਸੀ, ਤੂੰ ਸੱਚਾ ਸੀ ਤੇ ਅਸੀਂ ਝੂਠੇ ਸਾਂ। ਪਰ ਇਹ ਲਫ਼ਜ਼ ਕਿ ਧਰਤੀ ਚਪਟੀ ਹੈ ਤੇ ਸੂਰਜ ਧਰਤੀ ਦੁਆਲੇ ਚੱਕਰ ਲਾਉਂਦਾ ਹੈ, ਅਜੇ ਵੀ ਬਾਈਬਲ ਵਿੱਚੋਂ ਨਹੀਂ ਕੱਢੇ ਗਏ। ਹਾਲਾਂਕਿ ਹੁਣ ਚੌਥੀ ਵਿੱਚ ਪੜ੍ਹਦੇ ਨਿਆਣੇ ਨੂੰ ਵੀ ਪਤਾ ਲੱਗ ਚੁੱਕਾ ਹੈ, ਪਰ ਈਸਾਈਆਂ ਦੀ ਅਜੇ ਵੀ ਬਾਈਬਲ ਵਿੱਚ ਦਰੁਸਤੀ ਕਰਨ ਦੀ ਜ਼ਰੂਰਤ ਨਹੀਂ ਪੈ ਰਹੀ। ਕਈ ਹੋਰ ਧਰਮਾਂ ਦੇ ਗ੍ਰੰਥਾਂ ਵਿੱਚ ਵੀ ਬਹੁਤ ਕੁਝ ਗਲਤ ਹੈ, ਪਰ ਬਾਈਬਲ ਵਾਂਗ ਮੰਨੇਗਾ ਕੋਈ ਵੀ ਨਹੀਂ। ਜਦੋਂ ਕੋਲੰਬਸ ਨੇ ਵੀ ਧਰਤੀ ਗੋਲ ਹੈ ਕਿਹਾ ਤਾਂ ਲੋਕ ਬੜਾ ਹੱਸੇ। ਕੋਲੰਬਸ ਸਪੇਨ ਦੀ ਮਹਾਰਾਣੀ ਕੋਲ ਆਪਣੇ ਸਫ਼ਰ ਲਈ ਆਗਿਆ ਲੈਣ ਗਿਆ ਤਾਂ ਸਿਰਫ 90 ਮਲਾਹ ਹੀ ਉਸ ਦੇ ਨਾਲ ਜਾਣ ਲਈ ਤਿਆਰ ਹੋਏ। ਉਸ ਦੀ ਵਿਰੋਧਤਾ ਕਰਨ ਵਾਲਿਆਂ ਨੇ ਕਿਹਾ ਕਿ ਇਸ ਨੂੰ ਇਸ ਸਫ਼ਰ ਦੀ ਆਗਿਆ ਨਹੀਂ ਦਿੱਤੀ ਜਾਣੀ ਚਾਹੀਦੀ, ਕਿਉਂਕਿ ਇਸ ਨਾਲ ਹੋਰ ਮਲਾਹਾਂ ਦੀਆਂ ਜਾਨਾਂ ਵੀ ਜਾ ਸਕਦੀਆਂ ਹਨ। ਉਹਨੂੰ ਤਾਂ ਆਗਿਆ ਹੀ ਨਹੀਂ ਸੀ ਮਿਲਣੀ। ਉਹ ਤਾਂ ਸਪੇਨ ਦੀ ਰਾਣੀ ਬੜੀ ਦਲੇਰ ਸੀ। ਉਸਨੇ ਕਿਹਾ, ਉੱਦਾਂ ਵੀ ਤਾਂ ਬੰਦੇ ਮਰਦੇ ਹੀ ਰਹਿੰਦੇ ਨੇ, ਜੇ ਇਹ 90 ਵੀ ਮਰ ਜਾਣਗੇ ਤਾਂ ਕਿੱਧਰ ਦਾ ਲੋਹੜਾ ਆ ਚੱਲਿਆ, ਕੀ ਪਤਾ ਕੋਈ ਨਵਾਂ ਮੁਲਕ ਲੱਭ ਪਵੇ। ਕਹਿੰਦੇ ਹਨ ਕਈ ਮਹੀਨਿਆਂ ਦੇ ਸਫ਼ਰ ਤੋਂ ਬਾਅਦ ਇੱਕ ਦਿਨ ਕੋਲੰਬਸ ਨੇ ਅੱਧੀ ਰਾਤ ਨੂੰ ਵੇਖਿਆ ਕਿ ਜਹਾਜ਼ ਤੇ ਚੁੱਪ ਚਾਂ ਸੀ, ਕੋਈ ਬੰਦਾ ਵੀ ਡੈਕ ਤੇ ਨਜ਼ਰ ਨਹੀਂ ਸੀ ਆ ਰਿਹਾ। ਉਸ ਨੂੰ ਸ਼ੱਕ ਪਿਆ ਤਾਂ ਉਹਨੇ ਅੱਗੇ ਜਾ ਕੇ ਵੇਖਿਆ ਜਹਾਜ਼ ਦੇ ਕਮਰੇ ਦੇ ਦਰਵਾਜ਼ੇ ਬੰਦ ਕਰਕੇ ਮੀਟਿੰਗ ਚੱਲ ਰਹੀ ਹੈ। ਉਹਦੇ ਸਾਰੇ ਸਾਥੀਆਂ ਨੇ ਮਤਾ ਪਾਸ ਕਰ ਦਿੱਤਾ ਕਿ ਕੋਲੰਬਸ ਨੂੰ ਚੁੱਕ ਕੇ ਸਮੁੰਦਰ ਵਿੱਚ ਸੁੱਟ ਦਿੱਤਾ ਜਾਵੇ ਤੇ ਆਪ ਜਹਾਜ਼ ਨੂੰ ਵਾਪਸ ਮੋੜ ਕੇ ਆਪਣੇ ਦੇਸ਼ ਚਲੇ ਜਾਈਏ। ਕੋਲੰਬਸ ਨੂੰ ਆਪਣੀ ਮੌਤ ਨਿਸ਼ਚਿਤ ਦਿਸੀ ਤਾਂ ਉਹ ਦਰਵਾਜ਼ਾ ਖੋਲ੍ਹ ਕੇ ਅੰਦਰ ਚਲਾ ਗਿਆ ਤੇ ਸਾਥੀਆਂ ਨੂੰ ਕਿਹਾ, ਜ਼ਰਾ ਸੋਚੋ, ਸਿਰਫ 3 ਦਿਨਾਂ ਦਾ ਹੀ ਰਾਸ਼ਨ ਬਾਕੀ ਹੈ, ਵਾਪਸ ਜਾਂਦੇ ਭੁੱਖੇ ਨਾ ਮਰ ਜਾਓਗੇ। 3 ਦਿਨਾਂ ਵਿੱਚ ਕੀ ਪਤਾ ਧਰਤੀ ਲੱਭ ਹੀ ਪਵੇ, ਤੇ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਕਿ 3 ਦਿਨਾਂ ਵਿੱਚ ਜ਼ਰੂਰ ਲੱਭ ਪਵੇਗੀ ਤੇ ਹੋ ਸਕਦਾ ਕਿ ਆਪਾਂ ਬਚ ਹੀ ਜਾਈਏ, ਨਹੀਂ ਤਾਂ ਵਾਪਸ ਜਾ ਕੇ ਬਚ ਤਾਂ ਹੁਣ ਤੁਸੀਂ ਵੀ ਨਹੀਂ ਸਕਦੇ। ਇਹ ਸੱਚੀ ਗੱਲ ਉਹਨਾਂ ਨੂੰ ਜਚ ਗਈ ਤੇ ਸੱਚਮੁੱਚ ਹੀ 3 ਦਿਨਾਂ ਬਾਅਦ ਉਹਨਾਂ ਨੂੰ ਕਾਂ ਉੱਡਦੇ ਦਿਸੇ, ਜਿਸ ਦਾ ਮਤਲਬ ਸੀ ਕਿ ਧਰਤੀ ਹੁਣ ਲੱਗ ਗਈ ਹੈ। ਅੰਜੀਲ ਈਸਾ ਮਸੀਹ ਦੀ ਮੌਤ ਤੋਂ ਬਾਅਦ ਦੂਸਰੀ ਸਦੀ ਦੇ ਅੰਤ ਵਿੱਚ ਲਿਖੀ ਗਈ। ਕੁਰਾਨ ਵੀ ਮੁਹੰਮਦ ਸਾਹਿਬ ਦੇ ਪਿੱਛੋਂ ਹਾਫਿਜ਼ਾਂ ਨੂੰ ਇਕੱਠੇ ਕਰਕੇ ਲਿਖਾਇਆ ਗਿਆ। ਈਸਾਈ ਜਦ ਤੱਕ ਯਹੂਦੀਆਂ ਤੋਂ ਵੱਖ ਨਹੀਂ ਹੋਏ ਤਦ ਤੱਕ ਭੈੜੀ ਹਾਲਤ ਵਿੱਚ ਰਹੇ। ਇੱਕ ਵਾਰ ਤਾਂ ਈਸਾਈ ਧਰਮ ਬਹੁਤ ਹੀ ਘੱਟ ਗਿਣਤੀ ਵਿੱਚ ਰਹਿ ਗਿਆ ਸੀ। ਅੰਤ ਵਿੱਚ ਈਸਾਈਆਂ ਨੇ ਸੋਚ ਸਮਝ ਕੇ ਆਪਣੇ ਆਪ ਨੂੰ ਯਹੂਦੀਆਂ ਤੋਂ ਵੱਖ ਕੀਤਾ, ਇੱਥੋਂ ਤੱਕ ਕਿ ਖੁਦਾ ਦੇ ਹੁਕਮ ਤੋਂ ਵਿਰੁੱਧ ਸ਼ਨੀਚਰਵਾਰ ਦੀ ਥਾਂ ਐਤਵਾਰ ਨੂੰ ਪਵਿੱਤਰ ਦਿਨ ਥਾਪਿਆ, ਤਾਂ ਜਾ ਕੇ ਕਿਤੇ ਈਸਾਈ ਧਰਮ ਵਧਿਆ ਫੁੱਲਿਆ। ਪਵਿੱਤਰ ਬਾਈਬਲ ਦਾ 500 ਸਫ਼ਾ ਇੰਨਾ ਅਸ਼ਲੀਲ ਹੈ ਕਿ ਪੜ੍ਹਨ ਯੋਗ ਨਹੀਂ। ਇੱਕ ਅਮਰੀਕਨ ਨੇ ਉਹ 500 ਸਫ਼ਾ ਵੱਖਰਾ ਕਰਕੇ ਛਾਪ ਕੇ ਉਸ ਦਾ ਨਾਂ ਪਵਿੱਤਰ ਬਾਈਬਲ ਦਾ ਟੁਕੜਾ ਰੱਖ ਦਿੱਤਾ। ਅਕਬਰ ਨੇ ਧਰਮ ਦੀਨੇ ਇਲਾਹੀ ਇਸ ਖਿਆਲ ਨਾਲ ਚਲਾਇਆ ਕਿ ਮੁਸਲਮਾਨ, ਹਿੰਦੂ ਤੇ ਹੋਰ ਸਾਰੇ ਛੋਟੇ-ਛੋਟੇ ਧਰਮ ਇਸ ਧਰਮ ਦੇ ਪੈਰੋਕਾਰ ਬਣ ਜਾਣਗੇ।
ਪਰ ਉਹ ਧਰਮ ਬੁਰੀ ਤਰ੍ਹਾਂ ਫੇਲ ਹੋਇਆ। ਜੀਸਸ ਦਾ ਪਾਲਣ ਪੋਸ਼ਣ ਜਿਸ ਸੰਪਰਦਾਇ ਵਿੱਚ ਹੋਇਆ ਤੇ ਜਿੱਥੋਂ ਉਹ ਦੀਕਸ਼ਿਤ ਹੋਏ, ਉਸ ਦਾ ਨਾਂ ਈਸੇਨੀਸ ਹੈ। ਈਸਾਈ ਨਾਂ ਉੱਥੋਂ ਹੀ ਬਣਿਆ ਹੈ। ਉਹ ਤਬਕਾ ਹੁਣ ਲਗਭਗ ਖਤਮ ਹੋ ਚੁੱਕਾ ਹੈ। ਸਾਰੇ ਧਰਮ ਕਹਿੰਦੇ ਹਨ ਪਰਮਾਤਮਾ ਪ੍ਰਕਾਸ਼ ਹੈ, ਪਰ ਈਸੇਨੀਸ ਕਹਿੰਦੇ ਹਨ ਕਿ ਪਰਮਾਤਮਾ ਘੁੱਪ ਹਨੇਰਾ ਹੈ। ਮੁਹੰਮਦ ਸਾਹਿਬ ਨੇ ਜਦੋਂ ਇਸਲਾਮ ਦਾ ਪ੍ਰਚਾਰ ਸ਼ੁਰੂ ਕੀਤਾ ਤਾਂ ਉਹਨਾਂ ਦਾ ਵਿਰੋਧ ਵੀ ਸ਼ੁਰੂ ਹੋ ਗਿਆ। ਉਹਨਾਂ ਵਿਰੋਧੀਆਂ ਵਿੱਚੋਂ ਇੱਕ ਉਮਰ ਸੀ, ਜਿਸ ਦੀ ਭੈਣ ਨੇ ਵੀ ਇਸਲਾਮ ਕਬੂਲ ਕਰ ਲਿਆ ਸੀ। ਇੱਕ ਦਿਨ ਉਮਰ ਗੁੱਸੇ ਨਾਲ ਭਰਿਆ ਮੁਹੰਮਦ ਸਾਹਿਬ ਦੇ ਘਰ ਉਹਨਾਂ ਨੂੰ ਕਤਲ ਕਰਨ ਪਹੁੰਚ ਗਿਆ। ਬਾਕੀ ਸਾਰੇ ਤਾਂ ਡਰ ਗਏ, ਪਰ ਮੁਹੰਮਦ ਸਾਹਿਬ ਨੇ ਕਿਹਾ, ਉਮਰ, ਤੂੰ ਕਦ ਤੱਕ ਖੁਦਾ ਤੇ ਉਸ ਦੇ ਰਸੂਲ ਦੇ ਖਿਲਾਫ ਲੜਦਾ ਰਹੇਂਗਾ? ਜਦੋਂ ਕਿਸੇ ਗੱਲ ਦਾ ਕੋਈ ਠੋਸ ਉੱਤਰ ਮਿਲ ਜਾਂਦਾ ਤਾਂ ਤਾਇਆ ਉਸੇ ਵੇਲੇ ਲੰਮਾ ਪੈ ਜਾਂਦਾ। ਮੈਨੂੰ ਜੈਨ ਧਰਮ ਬਾਰੇ ਉਦੋਂ ਕੋਈ ਖਾਸ ਪਤਾ ਨਹੀਂ ਸੀ। ਮੇਰਾ ਦੋਸਤ ਜਾਂ ਉਸ ਦਾ ਪਿਤਾ ਗੱਲ ਕਰਦੇ ਕਰਦੇ ਮੈਨੂੰ ਵੀ ਉਲਝਾ ਲੈਂਦੇ। ਜਿਵੇਂ ਗੱਲ ਹੋਈ ਕਿ ਮਹਾਵੀਰ ਜੈਨ ਦੇ ਕੰਨਾਂ ਵਿੱਚ ਇੱਕ ਵਾਰ ਇੱਕ ਡੰਗਰ ਚਾਰਨ ਵਾਲੇ ਨੇ ਲੱਕੜਾਂ ਠੋਕ ਦਿੱਤੀਆਂ ਸਨ ਤੇ ਉਸ ਉੱਤੇ ਭਿਆਨਕ ਕੁੱਤੇ ਛੱਡੇ ਗਏ ਸਨ। ਮੈਂ ਪੁੱਛਿਆ, ਕਿਉਂ? ਉਹ ਇਸ ਲਈ ਕਿ ਡੰਗਰ ਚਾਰਨ ਵਾਲੇ ਨੇ ਕੋਲ ਹੀ ਸਮਾਧੀ ਲਾ ਕੇ ਜੰਗਲ ਵਿੱਚ ਬੈਠੇ ਮਹਾਵੀਰ ਨੂੰ ਕਿਹਾ, ਮੈਂ ਪਾਣੀ ਪੀ ਕੇ ਆਉਂਦਾ ਹਾਂ, ਓਨਾ ਚਿਰ ਮੇਰੇ ਡੰਗਰਾਂ ਦਾ ਧਿਆਨ ਰੱਖੀਂ। ਮਹਾਵੀਰ ਨੇ ਉਦਾਂ ਹੀ ਸਿਰ ਹਿਲਾ ਦਿੱਤਾ, ਪਰ ਭਗਤੀ ਵਿੱਚ ਲੀਨ ਰਹੇ। ਜਦੋਂ ਉਹ ਬੰਦਾ ਆਇਆ ਤਾਂ ਡੰਗਰ ਜੰਗਲ ਵਿੱਚ ਖਿੱਲਰ ਪੁੱਲਰ ਗਏ ਸਨ। ਉਸ ਦੇ ਗਵਾਰ ਡਾਂਗਰੀ ਨੂੰ ਇੰਨਾ ਗੁੱਸਾ ਆਇਆ ਕਿ ਉਹਨੇ ਮਹਾਵੀਰ ਦੇ ਕੰਨਾਂ ਵਿੱਚ ਲੱਕੜਾਂ ਠੋਕ ਦਿੱਤੀਆਂ। ਫਿਰ ਉਹ ਮੈਨੂੰ ਪੁੱਛਦਾ, ਤੁਹਾਡੇ ਵੀ ਦੋ ਗੁਰੂਆਂ ਨੂੰ ਮਾਰਿਆ ਸੀ ਨਾ? ਮੈਂ ਕਹਿੰਦਾ, ਹਾਂ ਜੀ, ਸਾਡੇ ਦੋਵਾਂ ਗੁਰੂਆਂ ਨੂੰ ਮੁਸਲਮਾਨ ਰਾਜਿਆਂ ਨੇ ਸ਼ਹੀਦ ਕਰ ਦਿੱਤਾ ਸੀ। ਗੁਰੂ ਅਰਜਨ ਦੇਵ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਤੇ ਗੁਰੂ ਤੇਗ ਬਹਾਦਰ ਜੀ ਨੂੰ ਦਿੱਲੀ ਦੇ ਚਾਂਦਨੀ ਚੌਕ ਵਿੱਚ ਸ਼ਹੀਦ ਕੀਤਾ ਸੀ। ਫਿਰ ਉਹ ਬੁੱਢਾ ਪੁੱਛਦਾ, ਯਾਰ ਤੁਹਾਡਾ ਉਹ ਕੌਣ ਸੀ ਜਿਹਦਾ ਸਿਰ ਵੱਢਿਆ ਗਿਆ ਸੀ ਤੇ ਫਿਰ ਵੀ ਉਹ ਭੱਜਾ ਜਾਂਦਾ ਸੀ ਤੇ ਫੌਜਾਂ ਨੂੰ ਮਾਰਦਾ ਜਾਂਦਾ ਸੀ ਤੇ ਅੰਮ੍ਰਿਤਸਰ ਤੁਹਾਡੇ ਵੱਡੇ ਮੰਦਰ ਵਿੱਚ ਜਾ ਡਿੱਗਾ ਸੀ? ਮੈਂ ਕਹਿੰਦਾ, ਜੀ ਉਹ ਬਾਬਾ ਦੀਪ ਸਿੰਘ ਜੀ ਸਨ। ਉਹਨਾਂ ਦੀ ਉਮਰ 80 ਸਾਲ ਸੀ ਤੇ ਉਹਨਾਂ ਦਾ ਖੰਡਾ 18 ਸੇਰ ਦਾ ਸੀ, ਜਿਹਨੂੰ ਕੋਈ ਚੱਜ ਨਾਲ ਚੁੱਕ ਵੀ ਨਹੀਂ ਸੀ ਸਕਦਾ। ਉਹਨਾਂ ਦਾ ਸੀਸ ਵੱਢਿਆ ਗਿਆ ਸੀ। ਵੱਢੇ ਹੋਏ ਸੀਸ ਨਾਲ ਹੀ ਬਾਬਾ ਜੀ ਨੇ ਕਿਹਾ, ਮੇਰਾ ਸਿਰ ਮੇਰੇ ਹੱਥ ਤੇ ਰੱਖ ਦਿਓ। ਤੇ ਇਸ ਤਰ੍ਹਾਂ ਲੜਦੇ ਲੜਦੇ ਉਹ ਹਰਿਮੰਦਰ ਸਾਹਿਬ ਤੋਂ 2 ਕੁ ਫਰਲਾਂਗ ਉਰੇ ਡਿੱਗ ਪੈਣ ਲੱਗੇ ਤਾਂ ਕਿਸੇ ਨੇ ਉਹਨਾਂ ਨੂੰ ਚੇਤੇ ਕਰਾਇਆ, ਬਾਬਾ ਜੀ ਤੁਸੀਂ ਤੇ ਹਰਿਮੰਦਰ ਸਾਹਿਬ ਪਹੁੰਚ ਕੇ ਸਿਰ ਦੇਣਾ ਸੀ, ਹੁਣ ਇੱਥੇ ਡਿੱਗਣ ਲੱਗੇ ਹੋ। ਤਾਂ ਉਹਨਾਂ ਨੇ ਜ਼ੋਰ ਨਾਲ ਆਪਣੇ ਸੀਸ ਨੂੰ ਵਗਾ ਕੇ ਮਾਰਿਆ। ਲੱਥਾ ਹੋਇਆ ਸੀਸ ਹਰਿਮੰਦਰ ਸਾਹਿਬ ਦੀ ਪਰਕਰਮਾ ਵਿੱਚ ਜਾ ਡਿੱਗਾ। ਉੱਥੇ ਇੱਕ ਪਾਸੇ ਉਹਨਾਂ ਦੀ ਯਾਦ ਬਣੀ ਹੋਈ ਹੈ। ਸਾਰੇ ਬੜੇ ਗੰਭੀਰ ਹੋ ਕੇ ਗੱਲ ਸੁਣਦੇ, ਪਰ ਸਿਰ ਇੱਕ ਵਾਰ ਪੂਰਾ ਕੱਟ ਕੇ ਥੱਲੇ ਡਿੱਗ ਪੈਣ ਤੇ ਫਿਰ 6 ਮੀਲ ਲੜਦੇ ਲੜਦੇ ਜਾਣਾ ਤੇ 2 ਫਰਲਾਂਗ ਤੋਂ ਸੀਸ ਸੁੱਟਣਾ ਉਹਨਾਂ ਦੇ ਮੰਨਣ ਵਿੱਚ ਨਾ ਆਉਂਦਾ। ਫਿਰ ਹਰੀਸ਼ ਕੋਈ ਖੁੱਲ੍ਹ ਕੇ ਟਿੱਪਣੀ ਤਾਂ ਨਾ ਕਰਦਾ, ਕਿਉਂਕਿ ਉਹਨੂੰ ਪਤਾ ਸੀ ਕਿ ਸਿੱਖ ਆਪਣੇ ਧਰਮ ਦੇ ਮਾਮਲੇ ਵਿੱਚ ਬੜੇ ਕੁਪੱਤੇ ਹੁੰਦੇ ਨੇ ਤੇ ਕਿਸੇ ਦੀ ਕੋਈ ਦਲੀਲ ਜਾਂ ਗੱਲ ਸੁਣਨ ਤੋਂ ਪਹਿਲਾਂ ਹੀ ਮਾਰੋ ਮਾਰੀ ਤੇ ਉਤਰ ਆਉਂਦੇ ਹਨ। ਸਿਰਫ ਇੰਨਾ ਕੁ ਕਹਿੰਦਾ, ਦੇਖ ਬਈ ਕੁਲਬੀਰ, ਕਿਸੇ ਡਾਕਟਰ ਨੂੰ ਪੁੱਛ ਕੇ ਵੇਖ ਲੈ, ਸਾਰੇ ਕਹਿਣਗੇ ਕਿ ਜਦੋਂ ਬੰਦੇ ਦੇ ਸਿਰ ਦਾ ਕਨੈਕਸ਼ਨ ਧੜ ਨਾਲੋਂ ਕੱਟਿਆ ਜਾਵੇ, ਜਿਵੇਂ ਪਾਣੀ ਵਿੱਚ ਡੁੱਬ ਕੇ ਸਾਹ ਬੰਦ ਹੋ ਜਾਣ ਤੇ ਜਾਂ ਫਿਰ ਸਿਰ ਕੱਟੇ ਜਾਣ ਤੇ ਜਦੋਂ ਆਕਸੀਜਨ ਦੀ ਸਪਲਾਈ ਦਿਮਾਗ ਤੱਕ ਨਹੀਂ ਪਹੁੰਚਦੀ ਤਾਂ ਦਿਮਾਗ ਦੀਆਂ ਲੱਖਾਂ ਹੀ ਬਰੀਕ ਬਰੀਕ ਨਾੜੀਆਂ 5 ਮਿੰਟਾਂ ਤੋਂ ਬਾਅਦ ਟੁੱਟਣ ਲੱਗ ਪੈਂਦੀਆਂ ਨੇ ਤੇ 1.5-2 ਮਿੰਟ ਵਿੱਚ ਪੂਰੀ ਤਰ੍ਹਾਂ ਟੁੱਟ ਜਾਂਦੀਆਂ ਹਨ।
ਇੱਕ ਵਾਰ ਨਾੜਾਂ ਦਾ ਜਾਲ ਟੁੱਟ ਜਾਵੇ ਤੇ ਜੇ ਬੰਦਾ ਬਚ ਵੀ ਜਾਵੇ ਤਾਂ ਪੱਥਰ ਤੇ ਬੰਦੇ ਵਿੱਚ ਕੋਈ ਫਰਕ ਨਹੀਂ ਰਹਿੰਦਾ, ਬਸ ਡੁੰਨ ਵੱਟਾ ਬਣ ਜਾਂਦਾ। ਤਾਂ ਹੀ ਤਾਂ ਡਾਕਟਰ ਦਿਲ ਫੇਲ ਹੋਣ ਤੇ ਛੇਤੀ ਛੇਤੀ ਮਰੀਜ਼ ਦੇ ਮੂੰਹ ਵਿੱਚ ਮੂੰਹ ਪਾ ਕੇ ਬਨਾਵਟੀ ਸਾਹ ਦੇਣ ਦੀ ਕੋਸ਼ਿਸ਼ ਕਰਦੇ ਹਨ ਤਾਂ ਕਿ ਦਿਮਾਗ ਦੀਆਂ ਨਾੜੀਆਂ ਟੁੱਟ ਨਾ ਜਾਣ। ਫਿਰ ਉਹ ਗੱਲ ਵਿੱਚੇ ਛੱਡ ਕੇ ਕਹਿੰਦਾ, ਉਹ ਤੈਨੂੰ ਦੱਸਣ ਦਾ ਕੀ ਫਾਇਦਾ, ਤੂੰ ਕਿਤੇ ਕਿੱਡਾ ਕੁ ਸਮਝਦਾਰ ਹੈ। ਮੈਂ ਫਟ ਕਹਿੰਦਾ, ਓਏ ਸ਼ਰਮ ਕਰ ਸ਼ਰਮ, ਆ ਪਿਛਲੇ ਇਮਤਿਹਾਨ 'ਚ ਹੀ ਮੇਰੇ ਤੇਰੇ ਨਾਲੋਂ ਜ਼ਿਆਦਾ ਨੰਬਰ ਸਨ, ਤੂੰ ਤਾਂ ਇੱਕ ਸਬਜੈਕਟ ਵਿੱਚੋਂ ਫੇਲ ਵੀ ਹੋਇਆ ਸੈਂ। ਫਿਰ ਉਹ ਢੀਠ ਜਿਹਾ ਹੋ ਕੇ ਕਹਿੰਦਾ, ਲੈ ਨੰਬਰਾਂ ਨਾਲ ਕੀ ਹੁੰਦਾ। ਫਿਰ ਉਹ ਇਸੇ ਗੱਲ ਨੂੰ ਰਾਜਸਥਾਨੀ ਬੋਲੀ ਵਿੱਚ ਦੁਹਰਾ ਕੇ ਹੱਥ ਨਚਾਉਂਦਾ, ਇਸੇ ਕੇ ਹੋਵੇ। ਇਹ ਗੱਲਾਂ ਉਹ ਝੇਂਪ ਮਿਟਾਉਣ ਨੂੰ ਕਹਿੰਦਾ, ਕਿਉਂਕਿ ਉਹਦੇ ਪਿਓ ਸਾਹਮਣੇ ਮੈਂ ਉਹਦੀ ਨਲਾਇਕੀ ਜੋ ਜ਼ਾਹਰ ਕਰ ਦਿੰਦਾ। ਫਿਰ ਉਹ ਆਪਣੀ ਭੈਣ ਨੂੰ ਕਹਿੰਦਾ, ਮਿੰਨੀ, ਇਹ ਸਾਡੇ ਕਾਲਜ ਦਾ ਇੱਕ ਨੰਬਰ ਦਾ ਮੂੰਹ ਫੱਟ ਹੈ, ਇਹਦੇ ਕੋਲੋਂ ਤੇ ਬਾਬਾ ਸਾਰੇ ਪ੍ਰੋਫੈਸਰ ਵੀ ਡਰਦੇ, ਇੱਕ ਦਿਨ ਪ੍ਰਿੰਸੀਪਲ ਸਾਹਿਬ ਨੂੰ ਵੀ ਪੈ ਗਿਆ ਸੀ। ਮਿੰਨੀ ਕਹਿੰਦੀ, ਕਿਉਂ? ਰਾਸ਼ਟਰਪਤੀ ਡਾਕਟਰ ਰਜਿੰਦਰ ਪ੍ਰਸਾਦ ਜੀ ਨੇ DAV college ਆਉਣਾ ਸੀ, ਉਹਨਾਂ ਨੂੰ NCC army wing ਨੇ ਸਲਾਮੀ ਦੇਣੀ ਸੀ। ਇਹ NCC rifles ਦਾ ਅੰਡਰ ਅਫਸਰ ਹੈ। ਪ੍ਰਿੰਸੀਪਲ ਨੂੰ ਇਹਨੇ ਕਿਹਾ, ਜਾਂ ਤੇ NCC rifles ਵੀ ਭਾਗ ਲਵੇਗੀ, ਨਹੀਂ ਤੇ ਕੋਈ ਵੀ ਸਲਾਮੀ ਨਹੀਂ ਦੇਵੇਗਾ। ਪ੍ਰਿੰਸੀਪਲ ਸਾਹਿਬ ਇਸ ਮਾਮੂਲੀ ਦਿਹਾਤੀ ਅੱਗੇ ਝੁਕ ਗਏ। ਇਹਨੇ ਆਰਮੀ ਵਿੰਗ ਦੇ ਅੰਡਰ ਅਫਸਰ ਦੇ ਨਾਲ ਖੜੋ ਕੇ ਆਕੜ ਕੇ ਫੋਟੋ ਖਿਚਵਾਈ, ਉਦਣ ਦਾ ਹੀ ਆਕੜਿਆ ਫਿਰਦਾ। ਫਿਰ ਮੇਰੇ ਵੱਲ ਹੱਥ ਕਰਕੇ ਕਹਿੰਦਾ, ਵੇਖ ਤੇ ਸਹੀ ਕਿੱਦਾਂ ਅੰਦਰੋਂ ਅੰਦਰ ਹੀ ਖੁਸ਼ ਹੋ ਰਿਹਾ। ਉਸ ਦੀਆਂ ਉਹ ਗੱਲਾਂ ਸਾਰਿਆਂ ਨੂੰ ਦੱਸਣੀਆਂ ਮੈਨੂੰ ਵੀ ਚੰਗੀਆਂ ਲੱਗਦੀਆਂ ਸਨ। ਉਹਦੀ ਮਾਂ ਚਾਹ ਲਿਆਉਣ ਲਈ ਆਵਾਜ਼ ਮਾਰਦੀ। ਉਹਦੇ ਪਿਓ ਦੇ ਇਹ ਕਹਿਣ ਤੇ ਕਿ ਇਹਨੇ ਨਾਸਤਕ ਹੋ ਜਾਣਾ, ਹਰੀਸ਼ ਕਹਿੰਦਾ, ਉਹ ਨਹੀਂ ਪਾਪਾ, ਇਸ ਜਨਮ ਵਿੱਚ ਚਾਹੁੰਦਾ ਹੋਇਆ ਵੀ ਮੈਂ ਨਾਸਤਕ ਨਹੀਂ ਬਣ ਸਕਦਾ। ਇੱਕ ਅੰਗਰੇਜ਼ ਨੇ ਇੱਕ ਕਿਤਾਬ ਲਿਖੀ ਹੈ, ਉਸ ਵਿੱਚ ਉਹਨੇ ਕਿਹਾ ਕਿ ਮੇਰਾ ਈਸਾਈ ਧਰਮ ਤੋਂ ਵਿਸ਼ਵਾਸ ਉੱਠ ਗਿਆ ਤੇ ਬਾਕੀ ਧਰਮਾਂ ਤੋਂ ਵੀ ਉੱਠ ਗਿਆ, ਪਰ ਫਿਰ ਵੀ ਕਿਧਰੇ ਗਹਿਰੇ ਵਿੱਚ ਜੀਸਸ ਮੇਰੇ ਮਨ ਵਿੱਚ ਬੈਠਾ ਹੈ। ਇਸੇ ਤਰ੍ਹਾਂ ਹੀ ਭਾਵੇਂ ਮੇਰਾ ਵੀ ਹੁਣ ਕਿਸੇ ਧਰਮ ਵਿੱਚ ਕੋਈ ਖਾਸ ਵਿਸ਼ਵਾਸ ਨਹੀਂ, ਪਰ ਫਿਰ ਵੀ ਭਗਵਾਨ ਮਹਾਵੀਰ ਮੈਨੂੰ ਨਾਸਤਕ ਨਹੀਂ ਬਣਨ ਦਿੰਦਾ। ਕਈ ਵਾਰ ਜੈਨੀ ਬੁੱਢਾ ਮੈਨੂੰ ਪੁੱਛਦਾ, ਕੁਲਬੀਰ, ਤੁਹਾਡੇ ਧਰਮ ਵਿੱਚ ਵੀ ਨਰਕ ਸਵਰਗ ਹੈ ਕਿ ਨਹੀਂ? ਹੋਣਾ ਹੀ ਆ ਜੀ, ਗੁਰਬਾਣੀ ਵਿੱਚ ਚਿੱਤਰਗੁਪਤ ਜੋ ਸਾਰਾ ਲੇਖਾ ਲਿਖ ਕੇ ਧਰਮਰਾਜ ਨੂੰ ਭੇਜਦਿਆਂ ਲਿਖਿਆ ਹੈ ਤੇ ਉਹਨਾਂ ਦੇ ਲਿਖੇ ਅਨੁਸਾਰ ਕਿਸੇ ਨੂੰ ਨਰਕ ਤੇ ਕਿਸੇ ਨੂੰ ਸਵਰਗ ਮਿਲਦਾ। ਇਸ ਤੋਂ ਬਾਅਦ ਤਾਂ ਮੈਨੂੰ ਖਾਸ ਪਤਾ ਵੀ ਨਹੀਂ ਸੀ ਹੁੰਦਾ। ਮਿੰਨੀ ਹੱਸ ਪੈਂਦੀ ਤੇ ਅੰਗਰੇਜ਼ੀ ਵਿੱਚ ਕਹਿੰਦੀ, ਵੈਰੀ ਡਿਪਲੋਮੈਟਿਕ ਰਿਪਲਾਈ, ਯਾਨੀ ਬੜਾ ਕਚਰਾ ਜਵਾਬ। ਪਰ ਹਰੀਸ਼ ਕਹਿੰਦਾ, ਪਾਪਾ, ਇਹਨਾਂ ਦੇ ਧਰਮ ਵਿੱਚ ਵੀ ਲਗਭਗ ਉਹ ਸਭ ਕੁਝ ਹੈ ਜੋ ਹਿੰਦੂ ਧਰਮ ਵਿੱਚ ਹੈ। ਸਿਰਫ ਇਹਨਾਂ ਦੇ ਗੁਰੂ ਜੀ ਨੇ ਇਹ ਸੁਧਾਰ ਕੀਤਾ ਹੈ ਕਿ ਹਿੰਦੂ ਧਰਮ ਵਿੱਚ ਆਏ ਸਾਰੇ ਫਜ਼ੂਲ ਤੇ ਪੁਰਾਣੇ ਰਿਵਾਜ, ਜਿਵੇਂ ਜੰਜੂ ਪਾਉਣਾ ਜਾਂ ਕੋਈ ਮਰ ਜਾਵੇ ਤਾਂ ਪੁੱਤਰਾਂ ਵੱਲੋਂ ਸਿਰ ਰੋਡਾ ਕਰਵਾਉਣਾ ਆਦਿ ਹਟਾਏ ਆ, ਬਾਕੀ ਸਭ ਕੁਝ ਉਹੀ ਹੈ। ਹਰੀਸ਼ ਇਹ ਉਹੀ ਲਫ਼ਜ਼ ਦੁਹਰਾ ਰਿਹਾ ਸੀ ਜੋ ਸਾਡਾ ਧਾਰਮਿਕ ਸਿੱਖਿਆ ਡਿਵਿਨਿਟੀ ਵਾਲਾ ਪ੍ਰੋਫੈਸਰ ਕਹਿੰਦਾ ਹੁੰਦਾ ਸੀ। ਇਹ ਪ੍ਰੋਫੈਸਰ ਮਹਾਤਮਾ ਗਾਂਧੀ ਨੂੰ ਗੋਲੀ ਮਾਰਨ ਵਾਲੇ ਨੱਥੂ ਰਾਮ ਗੋਡਸੇ ਦਾ ਸਾਥੀ ਸੀ ਤੇ ਗਾਂਧੀ ਦੇ ਕਤਲ ਦਾ ਮੁਕੱਦਮਾ ਇਹਦੇ ਤੇ ਵੀ ਚੱਲਿਆ ਸੀ। ਨੱਥੂ ਰਾਮ ਗੋਡਸੇ ਤਾਂ ਫਾਹੇ ਲੱਗ ਗਿਆ, ਪਰ ਇਹ ਬਰੀ ਹੋ ਗਿਆ ਸੀ। ਇਹ ਪ੍ਰੋਫੈਸਰ ਦੱਸਦਾ ਹੁੰਦਾ ਸੀ ਕਿ ਉਹ ਹੈਡਗੇਵਾਰ ਦਾ ਬੜਾ ਗਹਿਰਾ ਪ੍ਰਸ਼ੰਸਕ ਹੈ। ਸਿੱਖ ਧਰਮ ਬਾਰੇ ਉਹ ਕਹਿੰਦਾ ਸੀ ਕਿ ਹਿੰਦੂ ਤੇ ਸਿੱਖ ਦੋਵੇਂ ਇੱਕ ਹੀ ਦਰਖਤ ਦੇ ਦੋ ਟਾਹਣ ਹਨ, ਪਰ ਪਤਾ ਨਹੀਂ ਇਹਨਾਂ ਸਿੱਖਾਂ ਨੂੰ ਪੂਰਾ ਦਰਖਤ ਹੋਣ ਦਾ ਭੁਲੇਖਾ ਕਿਹਨੇ ਪਾ ਦਿੱਤਾ।
ਭਾਰਤ ਦਾ ਹਿੰਦੂ ਚਾਹੁੰਦਾ ਕਿ ਭਾਰਤ ਦਾ ਇਤਿਹਾਸ ਆਰੀਆ ਦੇ ਆਉਣ ਤੋਂ ਸ਼ੁਰੂ ਹੋਵੇ ਤੇ ਸਿੱਖ ਵੀ ਰਿਸ਼ੀਆਂ ਮੁਨੀਆਂ ਦੇ ਬਣਾਏ ਹੋਏ ਜ਼ਿੰਦਗੀ ਗੁਜ਼ਾਰਨ ਦੇ ਤਰੀਕੇ ਨੂੰ ਮੰਨਣ। ਯਾਨੀ ਸ਼ਾਇਦ ਉਹ ਮਨੂਵਾਦ ਦੀ ਗੱਲ ਕਰਨੀ ਚਾਹੁੰਦਾ ਸੀ, ਪਰ ਦਲਿਤ ਮੁੰਡਿਆਂ ਕਰਕੇ ਨਹੀਂ ਸੀ ਕਰਦਾ ਤੇ ਵਲ ਪਾ ਕੇ ਕਹਿੰਦਾ ਸੀ, ਪਰ ਜਦੋਂ ਸਿੱਖ ਆਪਣਾ ਇਤਿਹਾਸ 500 ਸਾਲ ਤੋਂ ਗੁਰੂ ਨਾਨਕ ਤੋਂ ਸ਼ੁਰੂ ਕਰਦੇ ਹਨ ਤੇ ਇਸੇ ਲਈ ਕਈ ਲੋਕ ਸਿੱਖਾਂ ਨੂੰ ਗੱਦਾਰ ਕਹਿਣ ਤੱਕ ਜਾਂਦੇ ਹਨ। ਹੋਰ ਕਿਸੇ ਹਿੰਦੂ ਦਾ ਸਿੱਖਾਂ ਨਾਲ ਕੋਈ ਵਿਰੋਧ ਨਹੀਂ। ਮੇਰਾ ਉਹ ਮਿੱਤਰ ਹੁਣ ਇਸ ਦੁਨੀਆ ਵਿੱਚ ਨਹੀਂ, ਪਰ ਉਹਦੀਆਂ ਬਹੁਤ ਸਾਰੀਆਂ ਗੱਲਾਂ ਨੂੰ ਮੈਂ ਅੱਜ ਵੀ ਠੀਕ ਮੰਨਦਾ ਹਾਂ। ਉਹਦੀਆਂ ਧਰਮ ਬਾਰੇ ਬਹੁਤੀਆਂ ਟਿੱਪਣੀਆਂ ਨੂੰ ਮੈਂ ਅੱਜ ਵੀ ਝੁਠਲਾ ਨਹੀਂ ਸਕਦਾ। ਸ਼ਾਇਦ ਕੋਈ ਵੀ ਬੰਦਾ ਆਪਣੇ ਧਰਮ ਵਿੱਚ ਆਈਆਂ ਤਰੁੱਟੀਆਂ ਕਰਕੇ ਉਸ ਧਰਮ ਨੂੰ ਜੋ ਉਸ ਨੂੰ ਬਚਪਨ ਤੋਂ ਮਿਲਿਆ ਹੋਵੇ ਛੱਡ ਨਹੀਂ ਸਕਦਾ। ਅੱਜ ਤੋਂ ਕਰੀਬ 35 ਸਾਲ ਪਹਿਲਾਂ ਮੇਰਾ ਮਿੱਤਰ ਜੈਨ ਧਰਮ ਵਿੱਚ ਪਾਏ ਬ੍ਰਾਹਮਣ ਦੇ ਰਲੇ ਕਰਕੇ ਬਹੁਤ ਚਿੰਤਤ ਸੀ, ਪਰ ਮੈਨੂੰ ਉਦੋਂ ਕੋਈ ਚਿੰਤਾ ਨਹੀਂ ਸੀ। ਮੈਂ ਆਪਣੇ ਧਰਮ ਨੂੰ ਸਰਵ ਸ੍ਰੇਸ਼ਟ ਧਰਮ ਸਮਝਦਾ ਸਾਂ। ਇਸ ਚੜ੍ਹਦੀ ਕਲਾ ਵਾਲੀ ਭਾਵਨਾ ਕਰਕੇ ਅੰਦਰੋਂ ਅੰਦਰ ਮੈਨੂੰ ਬੜਾ ਆਨੰਦ ਆਉਂਦਾ। ਉਹਦੇ ਕਹੇ ਹੋਏ ਸ਼ਬਦ ਅੱਜ ਵੀ ਮੇਰੇ ਕੰਨਾਂ ਵਿੱਚ ਗੂੰਜਦੇ ਹਨ। ਉਹ ਸਿੱਧਾ ਬ੍ਰਾਹਮਣ ਨੂੰ ਕਸੂਰਵਾਰ ਨਹੀਂ ਸੀ ਮੰਨਦਾ। ਉਹਦੀ ਨਿਗਾਹ ਵਿੱਚ ਜੈਨੀ ਵਿਦਵਾਨ ਤੇ ਧਾਰਮਿਕ ਲੋਕ ਵੀ ਓਨੇ ਹੀ ਕਸੂਰਵਾਰ ਸਨ। ਸਗੋਂ ਉਹ ਆਪਣੇ ਮਾਤਾ-ਪਿਤਾ ਤੇ ਤਾਏ ਨੂੰ ਵੀ ਪੂਰਾ ਪੂਰਾ ਕਸੂਰਵਾਰ ਮੰਨਦਾ ਸੀ। ਉਹ ਕਹਿੰਦਾ ਸੀ, ਜੇ ਸਧਾਰਨ ਲੋਕ ਗਲਤ ਤੇ ਭੁਲੇਖਾ ਪਾਊ ਜੈਨ ਪ੍ਰਚਾਰ ਨੂੰ ਨਾ ਮੰਨਣ ਤਾਂ ਬ੍ਰਾਹਮਣ ਇਹਨਾਂ ਦਾ ਹੁਣ ਵੀ ਕੁਝ ਨਹੀਂ ਵਿਗਾੜ ਸਕਦਾ। ਉਸ ਦੇ ਖਿਆਲ ਅਨੁਸਾਰ ਮਰਦੇ ਜੈਨ ਧਰਮ ਵਿੱਚ ਅਜੇ ਵੀ ਰੂਹ ਫੂਕੀ ਜਾ ਸਕਦੀ ਹੈ, ਪਰ ਉਹ ਇਹ ਵੀ ਮੰਨਦਾ ਸੀ ਕਿ ਇਸ ਤਰ੍ਹਾਂ ਹੋ ਸਕਣਾ ਹੁਣ ਕਾਫੀ ਮੁਸ਼ਕਲ ਹੈ, ਕਿਉਂਕਿ ਜੈਨੀ ਬਹੁਤ ਬੁਰੀ ਤਰ੍ਹਾਂ ਗੁੰਮਰਾਹ ਹੋ ਚੁੱਕੇ ਹਨ। ਗੁੰਮਰਾਹ ਹੋਏ ਲੋਕਾਂ ਨੂੰ ਰਾਹ ਤੇ ਲਿਆਉਣਾ ਓਨਾ ਹੀ ਔਖਾ ਹੁੰਦਾ ਹੈ ਜਿੰਨਾ ਖੋਤੇ ਨੂੰ ਬੇੜੀ ਤੇ ਚੜ੍ਹਾਉਣਾ। ਉਹ ਕਹਿੰਦਾ ਸੀ, ਜੇ ਕੋਈ ਖੋਤੇ ਨੂੰ ਬੇੜੀ ਤੇ ਚੜ੍ਹਾਉਣ ਦੀ ਕੋਸ਼ਿਸ਼ ਕਰੇ ਤਾਂ ਉਹ ਸਗੋਂ ਪਿਛਾਂਹ ਨੂੰ ਜਾਂਦਾ ਹੈ। ਉਸ ਦਾ ਤਰੀਕਾ ਇਹ ਹੈ ਕਿ ਖੋਤੇ ਦਾ ਪਿੱਛਾ ਬੇੜੀ ਵੱਲ ਕਰਕੇ ਅੱਗੇ ਨੂੰ ਖਿੱਚਿਆ ਜਾਵੇ ਤਾਂ ਉਹ ਅੜੀ ਕਰਕੇ ਪਿਛਾਂਹ ਨੂੰ ਜਾਂਦਾ ਤੇ ਇਸ ਤਰ੍ਹਾਂ ਘੜੱਪ ਕਰਕੇ ਬੇੜੀ ਵਿੱਚ ਚੜ੍ਹ ਜਾਂਦਾ। ਪਤਾ ਨਹੀਂ ਕਿਉਂ ਉਹ ਕਿਸੇ ਵੀ ਸੁਧਾਰ ਨੂੰ ਅਸੰਭਵ ਮੰਨਦਾ ਸੀ, ਬਲਕਿ ਉਸ ਦਾ ਫਤਵਾ ਸੀ ਕਿ ਹੁਣ ਕੁਝ ਨਹੀਂ ਹੋ ਸਕਦਾ। ਇੱਕੋ ਹੀ ਸਮੇਂ ਤੇ ਉਸ ਦੀਆਂ ਦੋ ਸੋਚਾਂ ਸ਼ਾਇਦ ਨਿਰਾਸ਼ਾ ਦਾ ਸਿੱਟਾ ਸਨ। ਇਹੋ ਹੀ ਹਾਲ ਅੱਜ ਹਰ ਜਾਗਰੂਕ ਸਿੱਖ ਦਾ ਹੈ। ਇਹਨਾਂ ਸਾਰੀਆਂ ਗੱਲਾਂ ਤੋਂ ਮੈਂ ਉਦੋਂ ਅਣਜਾਣ ਸਾਂ, ਪਰ ਅੱਜ ਨਹੀਂ। ਮੈਨੂੰ ਹੁਣ ਪੂਰਾ ਪਤਾ ਹੈ ਕਿ ਜੈਨੀਆਂ ਦੀ ਨਿੱਘਰੀ ਹਾਲਤ ਬਾਰੇ ਜਿੰਨਾ ਮੇਰਾ ਮਿੱਤਰ ਇੰਨੀ ਛੋਟੀ ਉਮਰ ਵਿੱਚ ਉਦੋਂ ਚਿੰਤਤ ਸੀ, ਅੱਜ ਸਿੱਖਾਂ ਦੀ ਹਾਲਤ ਉਸ ਤੋਂ ਕਈ ਗੁਣਾ ਵੱਧ ਭੈੜੀ ਸਥਿਤੀ ਵਿੱਚ ਹੈ। ਜੈਨ ਤਾਂ ਜਿੱਥੇ ਕੁ ਉਦੋਂ ਸਨ ਉੱਥੇ ਕੁ ਹੀ ਹੁਣ ਹਨ, ਪਰ ਸਿੱਖ ਬਹੁਤ ਡੂੰਘੀ ਖੱਡ ਵਿੱਚ ਡਿੱਗ ਚੁੱਕੇ ਹਨ। ਮੈਨੂੰ ਉਦੋਂ ਇਹ ਸਮਝ ਨਹੀਂ ਸੀ ਹੁੰਦੀ ਕਿ ਜੇ ਮੂੰਹ ਖੁਰ ਦੀ ਬਿਮਾਰੀ ਮੱਝਾਂ ਨੂੰ ਲੱਗੀ ਹੋਵੇ ਤਾਂ ਉਹ ਹੋਰ ਜਾਨਵਰਾਂ ਨੂੰ ਵੀ ਲੱਗ ਜਾਂਦੀ ਹੈ। ਜਿਹੜੇ ਰੋਗ ਨਾਲ ਬੱਕਰੀ ਮਰੀ ਉਹ ਰੋਗ ਪਠੋਰੇ ਨੂੰ ਵਾਂਗ ਜੈਨੀ ਤੇ ਬੋਧੀ ਦੋਵੇਂ ਮਾਰੇ ਗਏ, ਪਰ ਮੁਸਲਿਮ ਅਤੇ ਈਸਾਈ ਧਰਮ ਦੋਵੇਂ ਇੱਥੋਂ ਦੇ ਜੰਮਪਲ ਨਹੀਂ ਤੇ ਉਹ ਦੋਵੇਂ ਹੀ ਹਮਲਾਵਰ ਸਨ ਤੇ ਬਾਹਰਲੇ ਮੁਲਕਾਂ ਵਿੱਚ ਇਹਨਾਂ ਦੀਆਂ ਜੜ੍ਹਾਂ ਬਹੁਤ ਮਜ਼ਬੂਤ ਹਨ, ਇਸ ਲਈ ਇਹ ਨਹੀਂ ਮਰ ਸਕਦੇ, ਜਦੋਂ ਕਿ ਦੂਜੇ ਚਾਰੇ ਧਰਮ ਅਰਥਾਤ ਜੈਨੀ, ਬੋਧੀ, ਪਾਰਸੀ ਤੇ ਸਿੱਖ ਨਹੀਂ ਬਚ ਸਕਦੇ। ਬ੍ਰਾਹਮਣ ਨੇ ਸਿੱਖਾਂ ਨੂੰ ਵਿੱਚੋਂ ਵਿੱਚ ਖਾ ਲਿਆ ਹੈ। ਜੈਨੀਆਂ ਦੇ ਧਾਰਮਿਕ ਗ੍ਰੰਥਾਂ ਵਿੱਚ ਰਲਾ ਤਾਂ ਪਿਆ, ਪਰ ਉਹਨਾਂ ਦਾ ਅਹਿੰਸਾ ਦਾ ਅਸੂਲ ਅਜੇ ਵੀ ਜਿਉਂਦਾ ਤਿਉਂ ਹੈ। ਇਸ ਅਸੂਲ ਤੋਂ ਹੀ ਉਹ ਆਪਣਾ ਸੁਧਾਰ ਕਰਨਾ ਚਾਹਣ ਤਾਂ ਸ਼ਾਇਦ ਸੰਭਵ ਹੋ ਸਕਦਾ ਹੈ, ਪਰ ਸਿੱਖ ਧਰਮ ਦਾ ਤਾਂ ਹੁਣ ਕੋਈ ਅਸੂਲ ਹੀ ਨਹੀਂ ਰਹਿ ਗਿਆ। ਜਿਸ ਧਰਮ ਦੇ ਪੈਰ ਵੱਢੇ ਜਾਣ ਉਸ ਦਾ ਕੀ ਬਣ ਸਕਦਾ ਹੈ?
ਗੁਰਦੁਆਰਿਆਂ ਦੇ ਗ੍ਰੰਥੀ ਬ੍ਰਾਹਮਣ ਦਾ ਰੂਪ ਲੈ ਚੁੱਕੇ ਹਨ ਤੇ ਪੰਜਾਂ ਤਖਤਾਂ ਦੇ ਜਥੇਦਾਰ ਸ਼ੰਕਰਾਚਾਰੀਆ ਪੀਠਾਂ ਦਾ। ਸਾਧਾਂ ਸੰਤਾਂ ਨੇ ਲੋਕਾਂ ਦੇ ਦਿਮਾਗ ਬਿਮਾਰ ਕਰ ਦਿੱਤੇ ਹਨ ਤੇ ਝੂਠੀਆਂ ਸੱਚੀਆਂ ਸਾਖੀਆਂ ਸੁਣਾ ਸੁਣਾ ਕੇ ਇੰਨਾ ਕਚਰਾ ਭਰ ਦਿੱਤਾ ਹੈ ਜੋ ਹੁਣ ਕੱਢਿਆ ਨਹੀਂ ਜਾ ਸਕਦਾ। 10 ਗੁਰੂ ਸਾਹਿਬਾਨ ਜਿਨ੍ਹਾਂ ਨੇ ਪੂਰੇ 200 ਸਾਲ ਵਿੱਚ ਸਿੱਖਾਂ ਦਾ ਰੂਪ ਤੇ ਸਿਧਾਂਤ ਤਿਆਰ ਕੀਤਾ ਸੀ, ਅੱਜ ਡੇਰੇਦਾਰ ਸਾਧਾਂ ਸੰਤਾਂ ਦੀ ਧੂੜ ਵਿੱਚ ਆਮ ਸਿੱਖਾਂ ਦੀ ਪਛਾਣੋਂ ਬਾਹਰ ਹੋਣ ਦੀ ਨੌਬਤ ਤੱਕ ਆ ਗਿਆ। 10 ਗੁਰੂ ਸਾਹਿਬਾਨ ਨੇ ਜਿਹੜਾ ਕੰਮ ਸਿੱਖਾਂ ਨੂੰ ਨਾ ਕਰਨ ਦੀ ਹਦਾਇਤ ਕੀਤੀ ਸੀ, ਉਹ ਕੰਮ ਸਗੋਂ ਜ਼ਰੂਰੀ ਕਰਵਾਉਣ ਲਈ ਸਾਧ ਸੰਤ ਹਰ ਹੀਲਾ ਵਸੀਲਾ ਵਰਤ ਰਹੇ ਹਨ। ਬ੍ਰਾਹਮਣ ਦੀ ਤੋਤੇ ਰੱਟ ਨੂੰ ਗੁਰੂ ਜੀ ਨੇ ਨਕਾਰਿਆ ਸੀ, ਪਰ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਬਦੀ ਸਿੱਖਿਆ ਗ੍ਰਹਿਣ ਕਰਨ ਦੀ ਥਾਂ ਸਗੋਂ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਹੀ ਬ੍ਰਾਹਮਣਾਂ ਵਾਂਗ ਰਟਣਾ ਸ਼ੁਰੂ ਕਰ ਦਿੱਤਾ। 5 ਲੱਖ ਪਾਠ, 1.25 ਲੱਖ ਪਾਠ ਤੇ ਇੱਕ ਲਾਈਨ ਵਿੱਚ 21-21 ਗੁਰੂ ਗ੍ਰੰਥ ਸਾਹਿਬ ਦੇ ਸਰੂਪ ਰੱਖ ਕੇ ਪਾਠ ਕਰਨੇ ਬ੍ਰਾਹਮਣਾਂ ਨੂੰ ਵੀ ਮਾਤ ਕਰ ਦਿੱਤਾ। ਢੋਲਕੀਆਂ, ਚਿਮਟਿਆਂ, ਹਾਰਮੋਨੀਅਮ ਵਾਜਿਆਂ ਤੇ ਲਾਊਡ ਸਪੀਕਰਾਂ ਨਾਲ ਆਪਣੇ ਹੀ ਮਨ ਵਿੱਚ ਬੈਠੇ ਸਤਿਗੁਰ ਨੂੰ ਲੱਭਿਆ ਜਾ ਰਿਹਾ ਹੈ। ਗੁਰੂ ਦਸਮ ਪਾਤਸ਼ਾਹ ਜੀ ਦੀ ਇੱਛਾ ਦੇ ਉਲਟ ਪੀੜ੍ਹੀ ਦੇ ਪਾਵਿਆਂ, ਥੜਿਆਂ ਤੇ ਸਰਦਲਾਂ ਨੂੰ ਨੱਪਿਆ ਕੁੱਟਿਆ ਜਾ ਰਿਹਾ ਹੈ। ਜਿਹੜਾ ਸਰੀਰ ਪੰਜ ਭੂਤਕ ਨਾ ਹੋਵੇ, ਉਹ ਠੰਡ ਤੇ ਗਰਮੀ ਤੋਂ ਰਹਿਤ ਹੁੰਦਾ ਹੈ। ਮਹਾਰਾਜ ਦੇ ਸੁੱਖ ਆਸਣ ਦੇ ਨਾਂ ਤੇ ਏਸੀ ਤੇ ਹੀਟਰ ਲੱਗ ਰਹੇ ਹਨ, ਕੰਬਲ ਰਜਾਈਆਂ ਦਿੱਤੇ ਜਾ ਰਹੇ ਹਨ। ਗਰਮੀਆਂ ਵਿੱਚ ਮਲਮਲ ਦਾ ਬਰੀਕ ਕੱਪੜਾ ਤੇ ਸਰਦੀਆਂ ਵਿੱਚ ਭਾਰੀਆਂ ਰਜਾਈਆਂ ਖਰੀਦ ਕੇ ਪੁੰਨ ਖੱਟਿਆ ਜਾ ਰਿਹਾ। ਨਾਰੀਅਲ ਤੇ ਕੁੰਭ ਗ੍ਰੰਥੀ ਕਹਿ ਕੇ ਮੁਕਵਾਉਂਦੇ ਹਨ। ਕੋਰਾ ਘੜਾ ਨਾ ਹੋਵੇ ਤਾਂ ਅਰਥੀ ਨਹੀਂ ਚੁੱਕੀ ਜਾਂਦੀ। ਇਸ ਸਭ ਕੁਝ ਨੇ ਸਿੱਖੀ ਨੂੰ ਡੂੰਘੀ ਖੱਡ ਵੱਲ ਧਕੇਲ ਦਿੱਤਾ ਹੈ। ਡੇਰਿਆਂ ਦੇ ਸਾਧਾਂ ਨੂੰ ਗੁਰਦੁਆਰਿਆਂ ਦੇ ਗੁਰਪੁਰਬ ਮਨਾਉਣੇ ਭੁੱਲ ਗਏ ਹਨ, ਪਰ ਆਪਣੇ ਤੋਂ ਪਹਿਲਾਂ ਹੋ ਚੁੱਕੇ ਸਾਧਾਂ ਦੇ ਮੇਲੇ ਲਵਾਉਂਦੇ ਨੇ ਤੇ ਗੁਰਪੁਰਬ ਤੋਂ ਵੀ ਜ਼ਿਆਦਾ ਅਡੰਬਰ ਰਚਦੇ ਨੇ। ਭਗਤ ਕਬੀਰ ਜੀ ਦੀ ਬਾਣੀ ਦਾ ਉਹ ਮੁੱਖ ਵਾਕ, ਦੋਨੋਂ ਹੱਥ ਉਲੀਚੀਏ ਯਹੀ ਸੰਤਨ ਕਾ ਕਾਮ, ਅੱਜ ਬੇਮਤਲਬ ਹੋ ਗਿਆ। ਅੱਜ ਕੱਲ੍ਹ ਦੇ ਸਾਧ ਤਾਂ ਪੈਸੇ ਨੂੰ ਇੰਨਾ ਘੁੱਟ ਲੈਂਦੇ ਹਨ ਤੇ ਗ੍ਰਹਿਸਤੀਆਂ ਨਾਲੋਂ ਵੀ ਮਾਇਆ ਦਾ ਜ਼ਿਆਦਾ ਮੋਹ ਕਰਦੇ ਹਨ ਕਿ ਕਿਸੇ ਸਾਧ ਕੋਲੋਂ ਕੌਮ ਦੇ ਭਲੇ ਵਾਸਤੇ ਪੈਸੇ ਲੈਣੇ ਤੇ ਸੰਢਾ ਚੋਣਾ ਇੱਕ ਬਰਾਬਰ ਹੈ। ਅੱਜ ਜੈਨੀਆਂ ਤੇ ਬੋਧੀਆਂ ਵਾਂਗ ਸਿੱਖ ਧਰਮ ਵੀ ਪੂਰੀ ਤਰ੍ਹਾਂ ਬ੍ਰਾਹਮਣ ਦੀ ਗ੍ਰਿਫਤ ਵਿੱਚ ਹੈ। ਸਿੱਖ ਹਿੰਦੂ ਰੂਪੀ ਅਜਗਰ ਦੇ ਵਲੇਵੇਂ ਵਿੱਚ ਫਸ ਚੁੱਕਾ ਹੈ। ਹੁਣ ਦਿਨ ਬ ਦਿਨ ਅਜਗਰ ਦੀ ਘੁੱਟਣ ਵੱਧਦੀ ਜਾਵੇਗੀ ਤੇ ਸਿੱਖ ਦੀਆਂ ਹੱਡੀਆਂ ਦਾ ਚੂਰਾ ਬਣਨ ਦੇ ਨਾਲ ਨਾਲ ਗਿੱਠ ਲੰਬੀ ਜੀਭ ਵੀ ਬਾਹਰ ਨਿਕਲ ਆਵੇਗੀ। ਜਿਨ੍ਹਾਂ ਡੇਰੇ ਵਾਲੇ ਸੰਤਾਂ ਸਾਧਾਂ ਨੇ ਆਮ ਸਿੱਖਾਂ ਦੀ ਅਗਵਾਈ ਕਰਕੇ ਉਹਨਾਂ ਨੂੰ ਹਿੰਦੂ ਰੂਪੀ ਅਜਗਰ ਦੇ ਮੂੰਹ ਵਿੱਚੋਂ ਬਚਾਉਣਾ ਸੀ, ਉਹ ਆਪ ਤਾਂ ਅਜਗਰ ਬਣ ਚੁੱਕੇ ਹਨ। ਹੁਣ ਸਿੱਖਾਂ ਦਾ ਕੀ ਬਣਨਾ ਹੈ? ਸਤਿਗੁਰ ਸੱਚੇ ਪਾਤਸ਼ਾਹ ਸਹਾਈ ਹੋਣ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।